ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲਾ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਤੇ Khalsa Aid ਵੱਲੋਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਸਰਦਾਰ ਰਵੀ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਥੇ ਸਰਦਾਰ ਦਲਜੀਤ ਸਿੰਘ ਕਾਹਲੋਂ ਵੱਲੋਂ ਪਾਣੀ ਦੇ ਲੰਗਰ, ਖੀਰ ਦੇ ਲੰਗਰ, ਕੌਫੀ ਤੇ ਹੋਰ ਅਨੰਨ ਪ੍ਰਕਾਰ ਦੀਆਂ ਜਿਹੜੀਆਂ ਅ, ਵਸਤੂਆਂ ਨੇ, ਉਹ ਇੱਥੇ ਸੰਗਤਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਇੱਦਾਂ ਹੀ ਇਹਨਾਂ ਵੱਲੋਂ ਹੜ੍ਹ, ਇਹਨਾਂ ਦੀਆਂ ਟੀਮਾਂ ਜਿਹੜੀਆਂ, ਜਿਹੜਾ ਅ, ਇੱਥੇ ਹੜ੍ਹ ਆਏ ਨੇ, ਉਹਦੇ ਵਿੱਚ ਵੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਇੱਥੇ ਵੀ ਅ, ਜਿਹੜੀਆਂ ਸੇਵਾ ਨਿਭਾਈਆਂ ਜਾ ਰਹੀਆਂ ਨੇ। ਤੇ ਮੈਂ ਸਾਰੀਆਂ ਸੰਗਤਾਂ ਨੂੰ ਇਸ ਮੌਕੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਵਧਾਈ ਦਿੰਦਾ ਵਾਂ। ਉੱਥੇ ਨਾਲ ਸਰ ਸਰਦਾਰ ਰਵੀ ਸਿੰਘ ਜੀ, ਜੋ Khalsa Aid ਦੇ ਸਰਦਾਰ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੀ ਇੰਨੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਜੀਤ ਸਿੰਘ ਕਾਹਲੋਂ, Khalsa Aid ਤੋਂ ਜੀ।
ਕਾਹਲੋਂ ਸਾਹਿਬ, ਇੱਥੇ Khalsa Aid ਵੱਲੋਂ ਵੱਖ-ਵੱਖ ਜਿਹੜੇ ਸੇਵਾ ਦੇ ਕਾਰਜ ਨਿਭਾਏ ਜਾ ਰਹੇ ਨੇ। ਅੱਜ ਬਟਾਲਾ ਵਿੱਚ ਵੀ ਜਿੱਥੇ ਕਿ ਛਬੀਲ ਅਤੇ ਖੀਰ ਦਾ ਲੰਗਰ ਲਗਾਇਆ ਗਿਆ ਹੈ, ਸਰ ਉਹਦੇ ਬਾਰੇ ਥੋੜ੍ਹਾ ਦੱਸੋ।
ਬਾਬਾ ਜੀ ਦੇ ਵਿਆਹ ਤੇ ਸਾਡੇ ਵੱਲੋਂ ਛੇ ਸੱਤ ਸਾਲ ਤੋਂ ਇਹ ਲੰਗਰ ਦੀਆਂ ਸੇਵਾਵਾਂ ਚੱਲ ਰਹੀਆਂ, ਜਿੱਥੇ ਪਾਣੀ ਦਾ ਲੰਗਰ, ਖੀਰ ਦਾ ਲੰਗਰ, ਚਾਹ ਦਾ ਲੰਗਰ, ਕੌਫੀ ਦਾ ਲੰਗਰ, ਸ਼ੱਕਰਪਾਰੇ, ਇਹ ਛੇ ਸੱਤ ਸਾਲ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ। ਸਾਨੂੰ ਇੱਥੇ ਵੀ ਪੰਜ ਸਾਲ ਹੋ ਗਏ ਜੀ, ਇੱਥੇ ਲਾਉਂਦੇ ਆ ਵੀਰ ਦੇ, ਇੱਥੇ ਵੀ ਚੱਲ ਰਹੀ ਹੈ ਸੇਵਾ। ਤੇ ਹੁਣ ਫਲੱਡ ਆਇਆ ਜੀ, ਫਲੱਡ ਦੇ ਵਿੱਚ ਡੇਰਾ ਬਾਬਾ ਨਾਨਕ, ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ, ਅਜਨਾਲਾ, ਪਠਾਨਕੋਟ, ਸਾਰੇ ਬੰਨੇ ਸਾਡੀਆਂ ਟੀਮਾਂ ਲੱਗੀਆਂ ਜੀ, ਉੱਥੇ ਵੀ ਸੇਵਾ ਨਿਭਾ ਰਹੇ ਆ ਜੀ ਨਾਲ।
ਸਰ, Khalsa Aid ਦੇ ਵਲੰਟੀਅਰਸ ਦਾ ਕਿਵੇਂ ਧੰਨਵਾਦ ਕਰਦੇ ਹੋ? ਕਿਉਂਕਿ ਵਲੰਟੀਅਰਸ ਦੇ ਨਾਲ ਹੀ Khalsa Aid ਹੈ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਵੇਖੋ ਜੀ, ਸਾਡੀ ਵਲੰਟੀਅਰ ਸਾਡੀ ਰੀੜ੍ਹ ਦੀ ਹੱਡੀ ਹੈ ਜੀ। ਵਲੰਟੀਅਰ ਦੇ ਨਾਲ ਹੀ ਸੇਵਾ ਜੀ। ਵਲੰਟੀਅਰ ਗਰਾਊਂਡ ਲੈਵਲ ਤੇ ਸੇਵਾ ਕਰਦੇ ਆ, ਉਹਨਾਂ ਦਾ ਧੰਨਵਾਦ ਅਸੀਂ ਕਰ ਹੀ ਨਹੀਂ ਸਕਦੇ ਜੀ। ਉਹਨਾਂ ਦੇ ਸਿਰ ਤੇ ਸਾਰਾ ਕੁਝ ਚੱਲ ਰਿਹਾ ਜੀ ਨਾਲ। ਔਰ ਉਹਨਾਂ ਇਹ ਮਹਾਰਾਜ ਪਾਤਸ਼ਾਹ ਬਖਸ਼ਣ, ਤਾਕਤ ਬਖਸ਼ਣ ਕਿ ਇਹ ਸੇਵਾ ਨਿਰੰਤਰ ਲੈਂਦੇ ਰਹਿਣ ਸਾਡੇ ਕੋਲ। ਠੀਕ ਹੈ ਜੀ।
ਹਾਂਜੀ ਸਰ, ਅੱਜ D H L courier ਹਬ ਤੇ Khalsa Aid ਵੱਲੋਂ ਜਿਹੜਾ ਕੀ ਹੈ ਲੰਗਰ ਲਗਾਇਆ ਗਿਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਉੱਥੇ Khalsa Aid ਵੱਲੋਂ ਜਿਹੜਾ ਕਿ ਪਾਣੀ ਦਾ ਤੇ ਖੀਰ ਦਾ ਲੰਗਰ ਲਗਾਇਆ ਗਿਆ ਹੈ। ਸੋ ਉਹਦੇ ਬਾਰੇ ਥੋੜ੍ਹਾ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਅਸ਼ੋਕ ਲੋਨਾ, ਸੋਸ਼ਲ ਵਰਕਰ। ਇਹ ਮੇਰੇ ਪ੍ਰਿਯ ਮਿੱਤਰ ਭਾਈ ਸਾਹਿਬ ਦਲਜੀਤ ਸਿੰਘ ਜੀ ਕਾਹਲੋਂ, ਇਹਨਾਂ ਵੱਲੋਂ ਸਾਡੇ ਆਫਿਸ D H L ਦਾ ਆਫਿਸ ਜੋ ਬਿਲਕੁਲ ਐਸਐਸਪੀ ਆਫਿਸ ਦੇ ਨਾਲ ਸਾਡੀ ਸਾਂਝੀ ਕੰਧ ਹੈ ਔਰ ਪੋਸਟ ਆਫਿਸ ਨਾਲ ਸਾਂਝੀ ਕੰਧ ਹੈ। ਇਹ ਸਾਡੇ ਕੋਲ ਹਰ ਸਾਲ ਇੱਥੇ ਲੰਗਰ ਲਗਾਉਂਦੇ ਨੇ। ਅੱਜ ਵੀ ਛਬੀਲ ਦਾ ਲੰਗਰ ਲਗਾਇਆ ਗਿਆ, ਪਾਣੀ ਦੀਆਂ ਬੋਤਲਾਂ ਦੇ ਰਹੇ ਨੇ ਔਰ ਬੜੀ ਸਵਾਦਿਸ਼ਟ ਖੀਰ ਵੰਡ ਰਹੇ ਨੇ ਔਰ ਉਸ ਤੋਂ ਬਾਅਦ ਸ਼ੱਕਰਪਾਰੇ ਵੀ ਦੇਣਗੇ, ਕੌਫੀ ਵੀ ਲਗਾਉਣਗੇ। ਇਹ ਹਰ ਸਾਲ ਸਾਡੇ ਕੋਲ ਸੇਵਾ ਲੈਂਦੇ ਨੇ। ਸਾਡਾ ਬੜਾ ਮਨ ਖੁਸ਼ ਹੁੰਦਾ ਹੈ, ਕਿਉਂਕਿ ਅਸੀਂ ਵੀ ਜਦੋਂ ਇੱਥੇ ਸੇਵਾ ਕਰਦੇ ਹਾਂ ਤਾਂ ਹੋਰ ਮਨ ਖੁਸ਼ ਹੁੰਦਾ ਹੈ, ਕਿਉਂਕਿ ਅਸੀਂ ਵੀ ਸਮਾਜ ਦੇ ਕੰਮ ਆ ਰਹੇ ਹਾਂ। ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਸ ਤਰ੍ਹਾਂ ਸਾਡੀਆਂ ਸੇਵਾਵਾਂ ਲਾਈ ਰੱਖਣਾ। ਔਰ ਅੱਜ ਦੇ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।